जय हिंद जय भारत भारत माता की जय जय श्री राम आज विश्व हिंदू परिषद और बजरंग दल दी सदस्यों आज तो 6 साल पहले 2019 ਦੇ ਵਿੱਚ ਜੰਮੂ ਦੇ ਵਿੱਚ ਪਲਮਾਮਾ ਦੇ ਵਿੱਚ ਜਿਹੜੇ ਸਾਡੇ 40 ਜਵਾਨ ਜਵਾਨ ਸ਼ਹੀਦ ਹੋਏ ਸੀ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਅੱਜ ਫਿਰ ਇਸ ਸ਼ਹੀਦੀ ਸਮਾਰਕ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਪ੍ਰਤੀ ਸ਼ਰਧਾ सुमन अर्पण ਕਰਨ ਲਈ ਸਾਰੇ ਇਕੱਠੇ ਹੋਏ ਸਾਰੇ ਸ਼ਹਿਰ ਦੀਆਂ ਸੰਸਥਾਵਾਂ ਸਾਰੇ ਸ਼ਹਿਰ ਦੇ ਨੁਮਾਇੰਦੇ ਜਿਹੜੇ ਇੱਥੇ ਆ ਕੇ ਸ਼ਹੀਦਾਂ ਨੂੰ ਰਮਨ ਕਰ ਰਹੇ ਨੇ ਕਿ ਰਹਿਦੀ ਦੁਨੀਆ ਤੱਕ ਇਹਨਾਂ ਸ਼ਹੀਦਾਂ ਦਾ ਨਾਮ ਇਸੇ ਤਰ੍ਹਾਂ ਇਸ ਧਰਤੀ ਦੇ ਉੱਤੇ ਬਣਿਆ ਰਵੇ ਔਰ ਇਸੇ ਤਰ੍ਹਾਂ ਇਹਨਾਂ ਦੀ ਸ਼ਹਾਦਤ ਨੂੰ ਹਰ ਸਾਲ ਹਰ ਪਛਾ ਇਹਨਾਂ ਦੀ ਸ਼ਹਾਦਤ ਤੋਂ ਇੱਕ ਸਬਕ ਲੈ ਕੇ ਦੇਸ਼ ਭਗਤੀ ਦੇ ਨਾਲ ਜਿਹੜਾ ਹੈ ਪ੍ਰਸਾਹਿਤ ਹੋ ਸਕੇ ਅੱਜ 14 ਫਰਵਰੀ ਨੂੰ ਜਿਹੜਾ ਇੱਕ ਟ੍ਰੈਂਡ ਚੱਲਦਾ ਹੈ ਵੈਲੈਂਟਾਈਨ ਡੇ ਦਾ ਜਿਹੜਾ ਕਿ ਬਿਲਕੁਲ ਸਰਾਸਰ ਗਲਤ ਹੈ Hindu ਸਭਿਆਤਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਦਿਨ ਤਿਹਾਰ ਜਿਹੜਾ ਨਹੀਂ ਮਨਾਇਆ ਜਾਂਦਾ ਪੱਛਮੀ ਸਭਿਆਤਾ ਹੈ ਤੇ ਸਾਡੀ ਸਾਰਿਆਂ ਕੀ ਹੋਈ ਬੇਨਤੀ ਹੈ ਕਿ ਅੱਜ ਦੇ ਦਿਨ ਨੂੰ ਕਾਲਾ ਦਿਵਸ ਮੰਨਦੇ ਹੋਏ ਸ਼ਹੀਦਾਂ ਦੇ ਪ੍ਰਤੀ ਸਮਰਪਿਤ ਹੋਣਾ ਚਾਹੀਦਾ ਨਾ ਕਿ ਪश्चिमी ਸਭਿਤਾ ਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ ਜੈ ਸ਼੍ਰੀ ਰਾਮ ਜੈ ਹਿੰਦ ਜੈ ਭਾਰਤ ਜੀ ਸਰ ਜੀ ਜੇਸ਼ਨੀ ਜਿਸ ਮਾਰਕਸ ਜੀ ਕਿਹਾ ਚੌਦੀ 14 ਫਰਵਰੀ 2019 ਨੂੰ ਜਿਹੜਾ ਇੱਕ ਹਾਦਸਾ ਹੋਇਆ ਉਹ ਬਹੁਤ ਭਾਗੀ ਘਟਨਾ ਸੀ ਉਗਰਵਾਦੀਆਂ ਨੇ ਕਾਰਤਾਪੁਰਕ ਤੋਖੇ ਨਾਲ ਸਾਡੇ ਜਵਾਨਾਂ 'ਤੇ ਹਮਲਾ ਕੀਤਾ ਆਰਡੀਐਕਸ ਦੀ ਟੱਕਰ ਕਰਕੇ ਸਾਡੇ 40 ਜਵਾਨ ਸ਼ਹੀਦ ਕਰਤੇ ਇੱਕ ਬਹੁਤ ਮਾੜੀ ਘਟਨਾ ਹੈ ਸਭ ਤੋਂ ਪਹਿਲਾਂ ਸਾਡੇ ਚੰਨ ਰਾਈ ਮੈਂ ਦੱਸਣਾ ਚਾਹਾਂਗਾ ਕਿ ਚੋਰਾ ਫਰਵੀ ਨੂੰ ਬਲੈਕ ਡੇ ਦੇ ਰੂਪ 'ਚ ਮਨਾਇਆ ਜਾਣਾ ਚਾਹੀਦਾ ਹੈ ਤੇ ਉਹਨਾਂ ਨੂੰ ਹਮੇਸ਼ਾ ਹੀ ਆਪਣੀ ਦਿਲਾਰੀ ਧੜਕਣਾ 'ਚ ਜੀਅਣਾ ਚਾਹੀਦਾ ਹੈ ਕਿਉਂਕਿ ਇਹ ਜਵਾਨ ਆਪਣੇ ਪਰਿਵਾਰ ਨੂੰ ਛੱਡ ਕੇ ਸਾਡੀ ਸੁਰੱਖਿਆ ਵਾਸਤੇ ਹੀ ਜਿੰਦੇ ਆ ਅਸੀਂ ਸਾਰੇ ਲੋਕ ਕੋਈ ਨਾ ਕੋਈ ਵਪਾਰ ਜਾਂ ਕੋਈ ਨਾ ਕੋਈ ਕੰਮ ਕਰਦੇ ਆ ਲੇਕਿਨ ਉਹਨਾਂ ਦਾ ਕੰਮ ਸਾਡੀ ਸੁਰੱਖਿਆ ਵਾਸਤੇ ਦਿਨ ਰਾਤ ਐ ਜਾਗਦੇ ਆ ਤੇ ਆਪਾਂ ਸੋਨੇ ਆ ਸਾਡੀ ਸ਼ਰਕਿਆ ਵਾਸਤੇ ਆਪਣੀ ਜਾਨ ਕੁਰਬਾਨ ਕਰਦੇ ਆ ਪਰ ਕੁਝ ਲੋਗ 14 ਫਰਵਰੀ ਨੂੰ ਵੈਲੈਂਟਾਈਨ ਦਿਵਸ ਮਨਾ ਰਹੇ ਨੇ ਜੋ ਕਿ ਸਾਡਾ ਦੇ ਨਹੀਂ ਹੈਗਾ ਇਹ ਫੋਰਨ ਦੀ ਸਭਤਾ ਹੈ ਫੋਰਨ ਦੇ ਲੋਕ ਮਨਾਣ ਸੋ ਬੜੀ ਮਨਾਣ ਤੁਹਾਨੂੰ ਕੋਈ ਹਰਜ਼ ਨਹੀਂ ਆ ਪਰ ਸਾਡੇ ਪੱਤਵਾਸੀਆਂ ਨੂੰ ਵੈਲੈਂਟਾਈਨ ਦਿ ਦੇ ਬਿਲਕੁਲ ਨਹੀਂ ਮਨਾਉਣਾ ਚਾਹੀਦਾ ਕਿਉਂਕਿ ਅਜ਼ਾਦ ਦਿਨ ਹੀ 2019 ਨੂੰ ਮਨਪਕੀ ਘਟਨਾ ਵਾਪਸ ਸੀ